ਪੰਜਾਬ ਸਰਕਾਰ ਨਸ਼ਾ ਤਸਕਰਾਂ ਦੇ ਵਿਰੁੱਧ ਲਗਾਤਾਰ ਕਾਰਵਾਈ ਕਰ ਰਹੀ ਹੈ। ਨਸ਼ਾ ਤਸਕਰਾਂ ਦੇ ਘਰਾਂ ਤੇ ਬੁਲਡੋਜ਼ਰ ਚਲਾਏ ਜਾ ਰਹੇ ਹਨ। ਲੁਧਿਆਣਾ ਦੇ ਹੈਬੋਵਾਲ ਇਲਾਕੇ ਵਿੱਚ ਇੱਕ ਵਾਰ ਫਿਰ ਤੋਂ ਨਸ਼ਾ ਤਸਕਰ ਦੇ ਘਰ ਲੁਧਿਆਣਾ ਪੁਲਿਸ ਵੱਲੋਂ ਪੀਲੇ ਪੰਜੇ ਦੀ ਵਰਤੋਂ ਕੀਤੀ ਗਈ। ਅੱਜ ਲੁਧਿਆਣਾ ਵਿੱਚ ਕੀਤੀ ਜਾ ਰਹੀ ਇਹ ਪੰਜਵੀਂ ਕਾਰਵਾਈ ਹੈ। ਲੁਧਿਆਣੇ ਵਿੱਚ ਅਮਿਤ ਨਾਮ ਦੇ ਲੜਕਾ, ਜਿਸ ਦੀ ਉਮਰ 30 ਸਾਲ ਹੈ ਤੇ ਜਿਸ ਦੇ ਉੱਪਰ ਕਈ ਵੱਖ-ਵੱਖ ਧਾਰਾਵਾਂ ਦੇ ਤਹਿਤ ਕੇਸ ਦਰਜ ਹਨ। ਲੁਧਿਆਣਾ ਵਿੱਚ ਪੁਲਿਸ ਵੱਲੋਂ 10 ਮਾਮਲੇ ਇਸ ਮੁਜਰਮ ਉੱਤੇ ਦਰਜ ਹੋ ਚੁੱਕੇ ਹਨ। ਜਾਣਕਾਰੀ ਦਿੰਦੇ ਹੋਏ ਲੁਧਿਆਣਾ ਪੁਲਿਸ ਕਮਿਸ਼ਨਰ ਕੁਲਦੀਪ ਸਿੰਘ ਚਾਹਲ ਨੇ ਦੱਸਿਆ ਕਿ ਦੋਸ਼ੀ ਅਮਿਤ ਦੇ ਖਿਲਾਫ ਪਹਿਲਾਂ ਵੀ ਕਈ ਮਾਮਲੇ ਦਰਜ ਹਨ, ਜਿਨ੍ਹਾਂ ਵਿੱਚ ਨਸ਼ਾ ਤਸਕਰੀ ਅਤੇ ਅਸਲਾ ਐਕਟ ਦੇ ਤਹਿਤ ਗੰਭੀਰ ਮਾਮਲੇ ਇਸ ਦੇ ਉੱਪਰ ਦਰਜ ਹੋ ਚੁੱਕੇ ਹਨ ਅਤੇ ਉਹ ਪੁਲਿਸ ਦੀ ਪਹੁੰਚ ਤੋਂ ਵੀ ਬਾਹਰ ਹੈ। ਅੱਜ ਪੁਲਿਸ ਪ੍ਰਸ਼ਾਸਨ ਅਤੇ ਨਗਰ ਨਿਗਮ ਵੱਲੋਂ ਇਸ ਦੇ ਘਰ ਤੇ ਛਾਪਾ ਮਾਰਿਆ ਗਿਆ ਅਤੇ ਪੀਲਾ ਪੰਜਾ ਚਲਾਇਆ ਗਿਆ। ਗੱਲਬਾਤ ਕਰਦੇ ਹਾਂ ਇਸ ਸੰਬੰਧੀ ਪੁਲਿਸ ਅਧਿਕਾਰੀਆਂ ਨਾਲ, ਕੀ ਕਹਿਣਾ ਹੈ ਉਹਨਾਂ ਦਾ। ਆਓ ਗੱਲਬਾਤ ਕਰਦੇ ਹਾਂ ਪੁਲਿਸ ਕਮਿਸ਼ਨਰ ਸਾਹਿਬ ਨਾਲ।
ਅੱਜ ਕਾਰਵਾਈ ਕੀਤੀ ਜਾ ਰਹੀ ਹੈ, ਕੀ ਨਾਮ ਹੈ?
ਇਹ ਅੰਮ੍ਰਿਤਪਾਲ ਨਾਮ ਦਾ ਬੰਦਾ ਹੈਗਾ। ਪਹਿਲਾਂ 2 ਸਾਲ ਪਹਿਲਾਂ ਕਿਸੇ ਹੋਰ ਮੁਹੱਲੇ 'ਚ ਰਹਿੰਦਾ ਸੀਗਾ। ਇਹ ਇੱਥੋਂ ਆਪਣਾ ਜਿਹੜਾ ਹੈਗਾ ਬੇਸ ਸ਼ਿਫਟ ਕਰਕੇ ਇੱਥੇ ਹੈਬੋਵਾਲ ਏਰੀਆ 'ਚ ਆਇਆ ਸੀਗਾ। ਇਹਦੇ ਖਿਲਾਫ ਵੱਖ-ਵੱਖ ਥਾਣਿਆਂ 'ਚ 10 FIR commercial quantity ਦੀ ਵੀ ਹੈਗੀ ਹੈ, ਕਈ ਕੇਸਾਂ 'ਚ ਸਜ਼ਾ ਯਾਫਤਾ ਵੀ ਹੈਗਾ, ਆਰਮਸ ਐਕਟ ਵੀ ਇਹਦੇ ਖਿਲਾਫ FIR ਹੈਗੀ ਹੈ।
ਸਰ, ਇਹ ਹੁਣ ਫਰਾਰ ਹੈ ਜਾਂ?
ਇਹ ਅਭੀ ਅਜੇ ਐਬਸਕੌਂਡਰ ਹੈਗਾ, ਬਹੁਤ ਜਲਦੀ ਇਹਨੂੰ ਅਰੈਸਟ ਕਰਕੇ ਅਸੀਂ ਕਾਰਵਾਈ ਕਰਾਂਗੇ।
ਤੇ ਸਰ, ਇਹਦੇ ਕੋਲ ਹਥਿਆਰ ਵੀ ਕਹਿੰਦੇ ਕਿ ਪੁਲਿਸ ਨੇ ਬਰਾਮਦ ਕੀਤੇ ਆ।
ਪਹਿਲਾਂ ਇਹਦੇ ਖਿਲਾਫ ਆਰਮਸ ਐਕਟ ਦੀ ਇਸ ਦੇ ਖਿਲਾਫ FIR ਹੈਗੀ। ਇਹ ਜਿਹੜੀ ਹੈਗੀ ਹੈ ਪ੍ਰਾਪਰਟੀਜ਼ ਕੀ ਡੈਮੋਲਿਸ਼ ਕਰਾਈ ਹੈ, ਇਹ with the help of the corporation commissioner proper ਅਸੀਂ ਸਾਰਾ ਪ੍ਰੋਸੀਜਰ ਫੋਲੋ ਕਰਕੇ ਅੱਜ ਇਹਦੀ ਜਿਹੜੀ ਹੈਗੀ ਜੇ ਇਹਨੇ ਡਰੱਗ ਮਨੀ ਤੋਂ ਇਹ ਪ੍ਰਾਪਰਟੀ ਜਿਹੜੀ ਬਣਾਈ ਹੋਈ ਸੀ।
ਇਹਦੇ ਖਿਲਾਫ ਕਿੰਨੇ ਮੁਕੱਦਮੇ?
ਇਹਦੇ ਖਿਲਾਫ ਤਕਰੀਬਨ 10 ਮੁਕੱਦਮੇ ਰਜਿਸਟਰਡ ਹੈਗੇ ਐਂਡ ਉਸ ਤੋਂ ਇਲਾਵਾ ਕਮਰਸ਼ੀਅਲ ਕੁਆਂਟੀਟੀ ਦੇ ਵੀ ਹੈਗੇ ਆ ਔਰ ਕਈ ਕੇਸਾਂ 'ਚ ਇਹਨੂੰ ਸਜ਼ਾ ਵੀ ਹੋ ਚੁੱਕੀ।
ਸਰ, ਹੁਣ ਤੱਕ ਕਿੰਨੀ
ਇਹ ਲੁਧਿਆਣੇ 'ਚ ਪੰਜਵੀਂ ਕਾਰਵਾਈ ਹੈ ਔਰ ਆਉਣੇ ਵਾਲੇ ਟਾਈਮ ਵਿੱਚ ਤੁਹਾਨੂੰ ਬਹੁਤ ਇਹੋ ਜਿਹੀ ਕਾਰਵਾਈ ਦੇਖਣ ਨੂੰ ਮਿਲੇਗੀ। ਜਿਹੜਾ ਵੀ ਕੋਈ ਬੰਦਾ ਇਸ ਕੰਮ 'ਚ ਇਨਵੋਲਵਡ ਹੈਗਾ, ਉਹਦੇ ਖਿਲਾਫ ਸਖਤ ਤੋਂ ਸਖਤ ਐਕਸ਼ਨ
ਸਰ, ਪੰਜ ਕਾਰਵਾਈ ਜਿਹੜੀ ਹੋਈ ਹੈ, ਉਹਨਾਂ ਦੀ ਕੋਈ ਅਰੈਸਟ ਵੀ ਪਾਈ ਗਈ ਹੈ?
ਬਹੁਤ ਚਾਰ ਬੰਦੇ ਤੇ ਅਸੀਂ ਆਲਰੇਡੀ ਅਰੈਸਟ ਪਾ ਚੁੱਕੇ ਹਾਂ।
ਤੇ ਸਰ, ਪਿੱਛੇ ਜਿਹੇ ਸੀਐਮ ਸਰ ਆਏ ਸੀਗੇ ਲੁਧਿਆਣਾ ਦੇ ਵਿੱਚ, ਉਹਨਾਂ ਨੇ ਖਾਸ ਕਰਕੇ ਹੈਬੋਵਾਲ ਦਾ
ਹੈਬੋ, ਇਹ ਤੁਸੀਂ ਦੇਖੋਗੇ ਹੈਬੋਵਾਲ ਏਰੀਆ ਹੀ ਹੈਗਾ। ਅਸੀਂ ਫਿਰ ਵੀ ਅਸੀਂ ਕਾਫੀ ਇਹੋ ਜਿਹੇ ਏਰੀਆ ਆਇਡੈਂਟੀਫਾਈ ਕੀਤੇ ਹੈਗੇ। ਤੁਸੀਂ ਦੇਖਿਆ ਹੋਣਾ ਧੱਕਾ ਕਲੋਨੀ, ਪਿੱਛੇ ਅਸੀਂ ਜਵਾਹਰ ਨਗਰ, ਅਸੀਂ ਮੈਸਿਵ ਕੈਂਪੇਨਿੰਗ ਅਸੀਂ ਚਲਾਈ ਹੈ ਐਂਡ ਕੋਈ ਵੀ ਇਹੋ ਜਿਹਾ ਬੰਦਾ, we are listing all these people and ਕਿਸੇ ਨੂੰ ਵੀ ਅਸੀਂ ਬਖਸ਼ਾਂਗੇ, ਕਿਸੇ ਨੂੰ ਵੀ ਬਖਸ਼ਾਂਗੇ ਨਹੀਂ।
ਸਰ, ਇਹਦੀ ਫੈਮਿਲੀ ਚੋਂ ਵੀ ਕੋਈ ਇਨਵੋਲਵ ਹੈ?
ਇਹ ਸਾਰੀ ਫੈਮਿਲੀ ਇਹੋ ਜਿਹੀ ਕੰਮ ਕਰਦੀ ਹੈ, ਉਸ ਤੇ ਅਸੀਂ ਸਾਰਾ ਵਰਕਆਊਟ ਕਰ ਰਹੇ ਹਾਂ। Thank you so much.